ਧੰਨ ਬਾਬਾ ਦੀਪ ਸਿੰਘ ਜੀ, ਅੱਜ ਪਤਾ ਲੱਗਾ ਰੱਬ ਹੈਗਾ। ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਲੱਖ ਦੀ ਲਾਹਨਤ ਤੇਰੇ ਤੇ, ਲੱਖ ਦੀ ਲਾਹਨਤ। ਧੰਨ ਬਾਬਾ ਦੀਪ ਸਿੰਘ ਜੀ, ਲੱਖ ਦੀ ਲਾਹਨਤ ਤੇਰੇ ਤੇ। ਇਹ ਭਾਜੀ, ਮੇਰਾ ਬਹੁਤ ਬੁਰਾ ਹਾਲ ਕੀਤਾ ਇਸ ਇਨਸਾਨ ਨੇ। ਇੱਧਰ ਦੇਖ, ਇੱਧਰ ਦੇਖ, ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਤੈਨੂੰ ਸ਼ਰਮ ਆਣੀ ਚਾਹੀਦੀ ਆ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਲੱਖ ਦੀ ਲਾਹਨਤ ਤੇਰੇ ਤੇ, ਲੱਖ ਦੀ ਲਾਹਨਤ। ਧੰਨ ਬਾਬਾ ਦੀਪ ਸਿੰਘ ਜੀ। ਸਰ, ਮੇਰਾ ਨਾਮ ਭੁਪਿੰਦਰ ਕੌਰ ਹੈ। ਮੇਰੇ ਹਸਬੰਡ ਦੇ ਕਿਸੇ ਔਰਤ ਨਾਲ ਨਾਜਾਇਜ਼ ਸੰਬੰਧ ਹੈ ਤੇ ਉਹ ਕੀ ਕਰਦੇ, ਮੇਰੇ ਹਸਬੰਡ ਮੈਨੂੰ ਕੁੱਟਮਾਰ, ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਅਗਲੇ ਦਿਨ ਇਹਨਾਂ ASI ਸਾਹਿਬ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ। ਸਰ, ਮੈਂ ਸਭ ਕੋਲ ਗੁਹਾਰ ਲਗਾਈ, ਮੇਰੀ ਕਿਤੇ ਸੁਣਵਾਈ ਨਹੀਂ ਹੋਈ ਔਰ ਇਹ ਸਰਹਾਲੀ ਥਾਣਾ ਕਦੇ ਵੀ ਹੋਂਦ ਪ੍ਰਸ਼ਾਸਨ ਜਿਹੜਾ ਕੁਝ ਨਹੀਂ ਕਰ ਰਿਹਾ, ਸਰਹਾਲੀ ਥਾਣਾ ਬਿਲਕੁਲ ਵੀ ਕੁਝ ਨਹੀਂ ਸੀ ਕਰ ਰਿਹਾ ਔਰ ASI ਸਾਹਿਬ ਪੈਸੇ ਦੀ ਮੰਗ ਕਰਦੇ ਸੀ, ਮੇਰੇ ਕੋਲ ਕੁਝ ਨਹੀਂ ਸੀ, ਨਾ ਮੈਂ ਦੇ ਸਕਦੀ ਸੀ। ਮੇਰੇ ਘਰ ਦੀ ਦੂਸਰੀ ਪਾਰਟੀ ਇਹਨਾਂ ਨੂੰ ਪੈਸੇ ਦਿੰਦੇ ਸੀ ਔਰ ਮੇਰੀ ਲਗਾਤਾਰ ਕੁੱਟਮਾਰ ਹੋਈ ਜਾ ਰਹੀ ਸੀ। ਪਰ ਅੱਜ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸਰ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਵੀਰ ਜੀ। ਮੇਰੇ ਨਿੱਕੇ ਨਿੱਕੇ ਬੱਚੇ ਆ ਔਰ ਵਾਹਿਗੁਰੂ ਜੀ ਨੇ ਮੇਰੀ ਬਹੁਤ ਲਾਗੇ ਹੋ ਕੇ ਸੁਣੀ ਹੈ ਜਦੋਂ ਅੱਜ ਇਹਦੀ ਗ੍ਰਿਫਤਾਰੀ ਹੋਈ ਹੈ ਵੀਰ ਜੀ, ਮੈਂ ਬਹੁਤ ਖੁਸ਼ ਹਾਂ ਵੀਰੇ। ਬਸ ਵੀ।
ਕੀ ਗੱਲਬਾਤ ਕਰਨਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ ਔਰ ਵਾਸੀ ਵਸਨੀਕ ਮੈਂ ਸਰਹਾਲੀ ਕਲਾਂ ਦੀ ਪੱਤੀ ਪੁੱਲਿਆਂ ਦੀ ਹਾਂ।
ਇਹ ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਮੈਂ ਪਿਛਲੇ ਕੁਝ 4-5 ਮਹੀਨਿਆਂ ਤੋਂ ਵੀਡੀਓ ਵਾਇਰਲ ਕਰ ਰਹੀ ਸੀ ਆਪਣੇ, ਜਿਹਦੇ ਵਿੱਚ ਮੈਂ ਸਮਾਜ ਔਰ ਸਮਾਜ ਵਾਲਿਆਂ ਕੋਲ, ਸਮਾਜਿਕ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਸੀ।
ਕਿਹੜੀ ਗੱਲਾਂ?
ਜਿਹਦਾ ਕਾਰਨ ਇਹ ਸੀ ਕਿ ਜਿਹੜੇ ਮੇਰੇ ਹਸਬੰਡ ਸਰਦਾਰ ਸੁਖਚੈਨ ਸਿੰਘ ਜੀ, ਉਹਨਾਂ ਦੇ ਕਿਸੇ ਔਰਤ ਦੇ ਨਾਲ, ਜਿਹਦੇ ਦੱਸਣ ਅਨੁਸਾਰ ਉਹ ਆਪਣੇ ਆਪ ਨੂੰ ਡਾਕਟਰ ਦੱਸਦੀ ਹੈ, ਡਾਕਟਰ ਕਿਰਨਦੀਪ ਕੌਰ ਦੇ ਨਾਲ ਨਾਜਾਇਜ਼ ਸੰਬੰਧ ਹੈ, ਜਿਸ ਨੂੰ ਅੱਜ ਇੱਕ ਸਾਲ ਹੋ ਚੁੱਕਿਆ ਆ ਔਰ ਇਸ ਟਾਈਮ ਵੀ ਉਹ ਉਸ ਔਰਤ ਨਾਲ ਮੌਜੂਦ ਨੇ। ਤੇ ਇਹ ASI Harjeet Singh ji ਕੋਲ ਮੇਰਾ ਕੇਸ ਸੀਗਾ ਸਰਹਾਲੀ ਥਾਣੇ ਦੇ ਵਿੱਚ। ਮੇਰੀ ਇੱਥੇ ਸੁਣਵਾਈ ਨਹੀਂ ਸੀ ਹੁੰਦੀ ਵੀਰ ਜੀ। ਮੇਰੇ ਨਾਲ ਡੋਮੈਸਟਿਕ ਵਾਇਲੈਂਸ ਲਗਾਤਾਰ ਹੋ ਰਿਹਾ, ਹਰ 10 ਦਿਨ ਬਾਅਦ ਹੋ ਰਿਹਾ। ਜਿਸ ਦਿਨ ਕੁੱਟਮਾਰ ਹੁੰਦੀ, ਉਸ ਤੋਂ ਅਗਲੇ ਦਿਨ ਉਹਨਾਂ ਨੂੰ ਪੈਸਾ ਦੇ ਦਿੱਤਾ ਜਾਂਦਾ ਸੀ। ਔਰ ਮੇਰੇ FIR ਹੋਈ ਸਰਦਾਰ ਸੁਖਚੈਨ ਸਿੰਘ ਮੇਰਾ ਘਰ ਵਾਲਾ ਔਰ ਪਲੱਸ ਸ਼੍ਰੀਮਤੀ ਰਮੇਸ਼ ਕੌਰ ਮੇਰੀ ਸੱਸ ਦੇ ਉੱਪਰ FIR ਹੋਣ ਦੇ ਬਾਵਜੂਦ ਅਰੈਸਟ ਨਹੀਂ ਹੈ। ਔਰ ਪਲੱਸ ਅਰੈਸਟ ਦੇ ਲਈ ASI ਸਾਹਿਬ ਨੇ 50,000 ਦੀ ਮੰਗ ਕੀਤੀ ਸੀ ਔਰ ਅਰੈਸਟ ਨਾ ਕਰਨ ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਉਹਨਾਂ ਨੂੰ 20,000 ਰੁਪਇਆ ਉਦੋਂ ਦਿੱਤਾ। ਔਰ 29 ਅਪ੍ਰੈਲ ਨੂੰ ਮੇਰੀ ਕੁੱਟਮਾਰ ਹੋਈ, 30 ਅਪ੍ਰੈਲ ਨੂੰ ਪੈਸੇ ਦਿੱਤੇ ਗਏ। 7 ਮਈ ਨੂੰ ਕੁੱਟਮਾਰ ਹੋਈ, 8 ਮਈ ਨੂੰ ਪੈਸੇ ਦਿੱਤੇ ਗਏ। 17 ਮਈ ਨੂੰ ਕੁੱਟਮਾਰ ਹੋਈ, 18 ਮਈ ਨੂੰ ਪੈਸੇ ਦਿੱਤੇ ਗਏ। ਈਵਨ ਜਦੋਂ ਕੁੱਟਮਾਰ ਤੋਂ ਬਾਅਦ ਮੈਂ ਸਰਹਾਲੀ ਥਾਣੇ 'ਚ ਦਰਖਾਸਤ ਦੇਣ ਆਉਂਦੀ ਹਾਂ, ਮੇਰੀ ਹਰਜੀਤ ਸਿੰਘ ਜੀ ਵੱਲੋਂ ਦਰਖਾਸਤ ਵੀ ਨਹੀਂ ਲਿਖੀ ਜਾਂਦੀ। ਔਰ ਮੈਨੂੰ DC ਸਾਹਿਬ ਦੇ ਪੇਸ਼ ਹੋ ਕੇ ਹਰ ਇੱਕ ਜਗ੍ਹਾ ਤੇ ਮੈਂ ਚਿੱਠੀਆਂ ਕੱਢ ਚੁੱਕੀ ਹਾਂ।
ਅੱਜ ਇਹ ਫੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਮੈਂ ਇਹ ਫੜੇ ਗਏ ਨੇ ਤਾਂ ਮੈਂ ਇੰਨੀ ਕੁ ਖੁਸ਼ ਹਾਂ ਨਾ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਇਹ ਦਰਿੰਦਾ ਇਨਸਾਨ ਸੀਗਾ, ਇਹ ਇਸ ਜੋ ਇਹਨੂੰ ਸੇਵਾ ਦਿੱਤੀ ਗਈ ਸੀ ਉਸ ਦੇ ਕਾਬਿਲ ਨਹੀਂ ਸੀਗਾ, ਇਹਨੂੰ ਰੱਬ ਦਾ ਡਰ ਭੁੱਲ ਚੁੱਕਿਆ ਸੀਗਾ। ਔਰ ਮੈਂ ਇੱਕ ਨਿਹੱਥੀ, ਇੱਕ ਬੇਸਹਾਰਾ ਔਰਤ ਹੋਣ ਦੇ ਕਰਕੇ ਮੈਂ ਬਹੁਤ ਮਦਦ ਦੀ ਗੁਹਾਰ ਲਗਾਈ, ਪਰ ਇਸ ਬੰਦੇ ਨੇ, ਮਤਲਬ ਅੱਜ ਮੈਂ ਬਹੁਤ
ਕੀ ਗੱਲਬਾਤ ਹੈ
ਸਾਡਾ ਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਸਰਹਾਲੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਮੈਂ।
ਕੀ ਗੱਲਬਾਤ ਸੀ ਸਾਰੀ?
ਗੱਲਬਾਤ ਸਾਡੀ ਇਹ ਸੀ ਕਿ ਸਾਡੀ ਜੱਦੀ ਜ਼ਮੀਨ ਸੀ, ਸਾਡੀ ਜ਼ਮੀਨ ਜੱਦੀ ਪਿੰਡ ਠੱਠੀਆਂ ਮਹੰਤਾਂ ਦੇ ਲਾਗੇ ਆ, ਪੈਂਦਾ ਰਕਬਾ ਦਰਗਾਹਪੁਰ ਸਰਕੀ ਦੇ ਵਿੱਚ 10 ਕਨਾਲਾਂ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਕਣਕ ਬੀਜੀ ਸੀ ਆਪਦੀ ਤੇ ਅਸੀਂ ਆਪਦੀ ਕਣਕ ਕੱਟਣ ਗਏ ਆ ਜੀ, ਤੇ ਦੂਜੇ ਬੰਨੇ ਸਾਡੇ ਚਾਚਾ ਤੋਂ ਜ਼ਮੀਨ ਬੈ ਲਈ ਆ ਸਤਕਾਰ ਪੈਲਸ ਵਾਲੇ ਜਗਜੀਤ ਸਿੰਘ ਉਹਨਾਂ ਨੇ, ਠੀਕ ਹੈ ਜੀ। ਉਹਨਾਂ ਨੇ ਜ਼ਮੀਨ ਉਹਨਾਂ ਤੋਂ ਬੈ ਲਈ ਆ ਤੇ ਉਹ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ ਪੁਲਿਸ ਦੇ ਨਾਲ ਰਲ ਕੇ। ਤੇ ਇਹ ਹਰਜੀਤ ਸਿੰਘ ਜਿਹੜਾ ਵਾ, ਇਹਨੇ ਸਾਡੀ ਕਣਕ ਵਢਵਾਈ ਆ, ਅੱਧੀ ਕਣਕ ਇਹਨੇ ਸਾਡੀ ਇਹਨੇ ਵਢਵਾਈ ਆ ਤੇ ਇਹਨੇ ਸਾਡੀ ਕਣਕ ਵੀ ਵਢਾਈ ਆ। ਤੇ ਹੁਣ ਮੇਰੇ ਤੋਂ ਮੇਰੀ ਜ਼ਮਾਨਤ ਹੋਈ ਸੀ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਨੇ ਮੇਰੀ ਜ਼ਮਾਨਤ ਕੀਤੀ ਸੀ। ਉਹਦੇ ਚੱਕਰ 'ਚ ਮੈਂ ਰੋਜ਼ ਇਹਨਾਂ ਦੇ ਤਰਲੇ ਕਰਦਾ ਵੀ ਮੇਰੀ ਜ਼ਮਾਨਤ ਕਰ ਦਿਓ ਜੀ, ਮੇਰੀ ਜ਼ਮਾਨਤ ਕਰ ਦਿਓ। ਗੋਲੀਆਂ ਉਹਨਾਂ ਚਲਾਈਆਂ, ਪਰਚਾ ਸਾਡੇ ਤੇ ਦੇਤਾ ਜੀ।
ਅੱਜ ਕੀ ਆ ਫਿਰ?
ਤੇ ਅੱਜ ਮੈਂ ਫੇਰ ਇਹਨਾਂ ਦੇ ਕੋਲ ਆਇਆ ਵੀ ਮੇਰੀ ਜ਼ਮਾਨਤ ਕਰ ਦਿਓ ਜੀ। ਮੈਂ ਬਕਾਇਦਾ ਨੰਬਰਦਾਰ ਨੂੰ ਵੀ ਲੈ ਕੇ ਆਇਆ ਤੇ ਇੱਕ ਆਪਣਾ ਲੈ ਕੇ ਆਇਆ ਜ਼ਮਾਨਤੀਆ, ਤੇ ਇਹਨਾਂ ਦੇ ਮੈਂ ਬੜੇ ਤਰਲੇ ਕੀਤੇ ਵੀ ਭਾਜੀ ਮੇਰੀ ਜ਼ਮਾਨਤ ਕਰ ਦਿਓ, ਮੇਰੀ ਜ਼ਮਾਨਤ ਕਰ ਦਿਓ, ਸ਼ਾਮਲ ਤਫਤੀਸ਼ ਜ਼ਮਾਨਤ ਕਰ ਦਿਓ। ਇਹ ਆਂਦੇ ਵੀ ਪਹਿਲਾਂ 10 ਜਾਂ 20,000 ਰੁਪਈਆ ਲਿਆ, ਫੇਰ ਹੋਣੀ ਆ ਜ਼ਮਾਨਤ, ਇਦਾਂ ਨਹੀਂ ਹੁੰਦੀਆਂ ਹੁੰਦੀਆਂ, ਸੁੱਕੀਆਂ ਜ਼ਮਾਨਤਾਂ ਨਹੀਂ ਮੈਨੂੰ ਗਾੜੀਆਂ ਦੇ ਹੁੰਦੀਆਂ ਹੁੰਦੀਆਂ। ਤੇ ਆਧਾਰ ਕਾਰਡ ਮੇਰੇ ਨਾਲ ਪੈਰਾਂ 'ਚ ਮਾਰਿਆ ਵਗਾ ਕੇ। ਫਿਰ ਮੈਂ ਤਾਂ ਦੁਖੀ ਹੋਇਆ ਇੱਕ ਹਿਸਾਬ ਦਾ, ਰੋਂਦਾ ਕਰਲਾਉਂਦਾ ਹੀ ਮੈਂ ਤੇ ਜਾਣਾ ਸੀ ਜੀ। ਮੈਂ ਰੋਂਦਾ ਕਰਲਾਉਂਦਾ ਵਿਜੀਲੈਂਸ ਸਾਹਿਬ ਦੇ ਦਫ਼ਤਰ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਸਾਹਿਬ ਨਹੀਂ ਮਿਲੇ ਤੇ ਇਹਨਾਂ ਨੇ ਫਿਰ ਮੈਨੂੰ ਇਨਸਾਫ ਹੁਣ ਇਹਨਾਂ ਦੇ ਗਾੜੀ ਹੱਥ ਵਾਸਾ ਵੀ ਇਨਸਾਫ ਮਿਲੇ।
ਕਿੰਨੇ ਪੈਸੇ ਦਿੱਤੇ ਇਹਨੂੰ ਥਾਣੇ ਅੱਜ?
ਇਹਨੂੰ ਮੈਂ ਫਿਰ 10,000 ਰੁਪਈਆ ਦਿੱਤਾ ਜੀ, ਆੜਤੀਏ ਤੋਂ ਲਿਆ ਗਿਆ ਆਪਦੇ ਤੋਂ।
ਕਿੱਥੇ ਲੱਗਾ ਵਾ ਤੇ ਕਿਹੜਾ ਥਾਣਾ ਹੈ?
ਇਹ ਥਾਣਾ ਸਰਹਾਲੀ ਕਲਾਂ ਜੀ ਤੇ ਇੱਥੇ ਸਰਹਾਲੀ ਲੱਗਾ ਜੀ।
ਕੀ ਨਾਂ ਇਹਦਾ?
ਹਰਜੀਤ ਸਿੰਘ ਜੀ ਇਹਦਾ ਨਾਂ।
ਪੂਰੇ ਪੈਸੇ ਕਿੰਨੇ ਮੰਗੇ ਟੋਟਲ?
20,000 ਰੁਪਈਆ ਜੀ।
ਤੇ 10 ਤੁਸੀਂ ਦਿੱਤਾ?
10 ਦਿੱਤਾ ਜੀ।
ਕੀ ਗੱਲਬਾਤ ਹੋਈ ਸਾਰੀ?
ਵੇਖੋ ਜੀ, ਮੇਰਾ ਨਾਮ ਗੁਰਭੇਜ ਸਿੰਘ, ਪਿੰਡ ਸਰਹਾਲੀ ਕਲਾਂ। ਗੱਲ ਇਹ ਹੋਈ ਵੀ ਇਹ ਸਤਨਾਮ ਸਿੰਘ ਹੁਣਾਂ ਦੀ ਜਿਹੜੀ ਜਾਇਦਾਦ ਆ, ਜ਼ਮੀਨ ਵਾ, ਉਹ ਆਪਣਾ ਸਤਕਾਰ ਪੈਲਸ ਦੇ ਬੈਕ ਸਾਈਡ ਤੇ। ਇਹ ਆਪਦੀ ਕਣਕ ਵੱਢਣ ਗਏ ਆ ਤੇ ਉਹ ਦੂਜੀ ਧਿਰ ਆ ਜਿਹੜੇ, ਉਹਨਾਂ ਨੇ ਆ ਕੇ ਇਹਨਾਂ ਨੇ ਗੋਲੀਆਂ ਕਾਲੀਆਂ ਚਲਾਈਆਂ ਕਿਤੇ ਉਦਣ, ਤੇ ਇਹਨਾਂ ਦਰਖਾਸਤ ਦਿੱਤੀ ਆ ਥਾਣੇ। ਤੇ ਜਿਹੜਾ ਹਰਜੀਤ ਸਿੰਘ ਆ, ਇਹਨੇ ਕੀ ਕੀਤਾ ਕਿ ਇਹਨਾਂ ਦੀ ਸੁਣੀ ਨਹੀਂ ਆ। ਉਧਰੋਂ ਪੈਸੇ ਉਹ ਕਿਉਂਕਿ ਸਹਿੰਦੀ ਅਸਾਮੀ ਆ, ਇਹ ਬੰਦੇ ਵਿਚਾਰੇ ਮਾਤੜ, ਉਹੋ ਜਿਹੇ ਟਾਈਮ ਪਾਸ ਕਰਨ ਵਾਲੇ। ਉਹਨਾਂ ਕੀਤਾ ਵਾ ਵੀ ਪੈਸੇ ਲੈ ਕੇ ਉਲਟ ਪਰਚੇ ਵੀ ਇਹਨਾਂ ਤੇ ਕਰਤੇ ਤੇ ਭਜਾਈ ਇਹਨਾਂ ਨੂੰ ਫਿਰਦਾ ਰਿਹਾ ਮਹੀਨਾ। ਤੇ ਕਾਰਵਾਈ ਉਹਨਾਂ ਤੇ ਚਾਹੀਦੀ ਸੀ। ਅਸੀਂ ਇਹਨਾਂ ਨੂੰ ਇਹ ਆਂਦੇ ਰਹੇ ਆ ਵੀ ਸਾਡੇ ਕਾਗਜ਼ ਵੇਖੋ, ਜੇ ਅਸੀਂ ਕਾਗਜ਼ਾਂ 'ਚ ਗਲਤ ਆ ਤੇ ਤੁਸੀਂ ਸਾਡੇ ਤੇ ਕਾਰਵਾਈ ਸਾਡੇ ਵਿਰੁੱਧ ਚੱਲ ਜਿਓ, ਤੇ ਕਾਗਜ਼ ਤਾਂ ਵੇਖੋ। ਕਾਗਜ਼ ਨਹੀਂ ਵੇਖੇ, ਪੈਸੇ ਲੈ ਕੇ ਬਸ ਧੱਕੇਸ਼ਾਹੀ ਜਿੱਦਾਂ ਕਰਦੇ ਆਏ। ਜੇ ਐਸਐਚਓ ਨੂੰ ਮਿਲਣ ਆਉਂਦੇ ਆ, ਅੱਧਾ ਅੱਧਾ ਪੌਣਾ ਪੌਣਾ ਘੰਟਾ ਬਾਹਰ ਛੱਡਦਾ, ਬਾਅਦ ਚ ਬਹਿ ਕੇ ਕਿਸੇ ਹੋਰ ਗੱਡੀ 'ਚ ਗਾਂਹ ਜਾਂਦਾ, ਨਾ ਕਿਸੇ ਦੀ ਗੱਲ ਸੁਣਦਾ। ਇੱਥੇ ਕਈ ਇਹੋ ਜਿਹੇ ਕੇਸ ਆ ਹੁਣ ਵੀ, ਵੀ ਜਿਨ੍ਹਾਂ ਦੀ ਇਹ 3-3, 4-4 ਮਹੀਨੇ ਤੋਂ ਗੱਲ ਹੀ ਨਹੀਂ ਸੁਣਦਾ। ਤੇ ਅੱਜ ਇਹ ਗੱਲ ਹੋਈ ਆ ਵੀ ਅਸੀਂ ਜ਼ਮਾਨਤ ਕਰਾਉਣ ਆਏ ਆ।
ਹੁਣ ਕੀ ਗੱਲਬਾਤ ਹੋਈ?
ਇਹ 20,000 ਰੁਪਏ ਦੀ ਮੰਗ ਕਰਦਾ ਸੀ।
ਅਸੀਂ ਇਹਨੂੰ 20,000 ਰੁਪਈਆ, ਫਿਰ ਅਸੀਂ ਪਿੱਛੇ ਜੋ ਵਿਜੀਲੈਂਸ ਨਾਲ ਗੱਲਬਾਤ ਕਰਕੇ ਆਏ ਆ, ਅਸੀਂ ਇਹਨੂੰ 20,000 ਰੁਪਈਆ, 10,000 ਰੁਪਈਆ ਦੇਣ ਦਿੱਤਾ ਵਾ। ਇਹਨੇ ਫੜ ਲਏ ਪੈਸੇ, ਮੌਕੇ ਤੇ ਹੀ ਅਫਸਰਾਂ ਨੇ ਆ ਕੇ ਇਹਨੂੰ ਕਾਬੂ ਕਰ ਲਿਆ। ਇਹੀ ਗੱਲ ਹੋਈ ਹੈ। ਤੇ ਅਸੀਂ ਪੈਸੇ ਹਰਜੀਤ ਸਿੰਘ ASI।
ਕਿਹੜਾ ਪੈਸੇ ਕਿੰਨੇ ਲਏ? ਕਿਹੜੇ ਥਾਣੇ?
ਸਰਹਾਲੀ ਕਲਾਂ।
ਤੇ ਕੀ ਮੰਗ ਕਰਦੇ ਆ ਇਹੋ ਜਿਹੇ ਜਿਹੜੇ?
ਮੰਗ ਅਸੀਂ ਕਰਦੇ ਆ ਵੀ ਇਹੋ ਜਿਹੇ ਜਿਹੜੇ ਦਰਿੰਦੇ, ਮੰਨ ਲਓ ਜਿਹੜੇ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਆ, ਲੋਕਾਂ ਦਾ ਮਾਸ, ਵਿਚਾਰੇ ਕਈ ਦਿਹਾੜੀਦਾਰ ਬੰਦਿਆਂ ਨੂੰ ਲੁੱਟਦੇ ਆ। ਇਹਦਾ ਤੇ ਡੇਲੀ ਦਾ ਹੋ ਗਿਆ ਸੀ ਨਾ ਵੀ ਇਹ ਤੇ ਕੂੰਦਾ ਵੀ ਸਿੱਧੀ ਜ਼ਬਾਨ ਨਾਲ ਨਹੀਂ ਕਿਸੇ ਨੂੰ, ਮੈਂ ਤੈਨੂੰ ਧੱਕ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਧਮਕੀਆਂ ਦਿੰਦਾ ਗਾੜੀਆਂ। ਇਹੋ ਜਿਹਾ ਬਦਮਾਸ਼ ਪੁਲਿਸ ਵਾਲਾ ਥੋੜੀ, ਇਹ ਤਾਂ ਬਦਮਾਸ਼ ਟਾਈਪ ਬੰਦਾ ਸੀ ਇਹ।
ਧੰਨ ਬਾਬਾ ਦੀਪ ਸਿੰਘ ਜੀ, ਅੱਜ ਕੁਝ ਲੱਗਾ ਰੱਬ ਹੈਗਾ। ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਲੱਖ ਦੀ ਲਾਹਨਤ ਤੇਰੇ ਤੇ, ਲੱਖ ਦੀ ਲਾਹਨਤ। ਧੰਨ ਬਾਬਾ ਦੀਪ ਸਿੰਘ ਜੀ, ਲੱਖ ਦੀ ਲਾਹਨਤ ਤੇਰੇ ਤੇ। ਇਹ ਭਾਜੀ, ਮੇਰਾ ਬਹੁਤ ਬੁਰਾ ਹਾਲ ਕੀਤਾ ਇਸ ਇਨਸਾਨ ਨੇ। ਇੱਧਰ ਦੇਖ, ਇੱਧਰ ਦੇਖ, ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਤੈਨੂੰ ਸ਼ਰਮ ਆਣੀ ਚਾਹੀਦੀ ਆ। ਕਿਸੇ ਦੀ ਅਨਾਥ ਧੀ ਨਾਲ ਤੂੰ ਇੰਨਾ ਕੁਝ ਕੀਤਾ, ਲੱਖ ਦੀ ਲਾਹਨਤ ਤੇਰੇ ਤੇ, ਲੱਖ ਦੀ ਲਾਹਨਤ। ਧੰਨ ਬਾਬਾ ਦੀਪ ਸਿੰਘ ਜੀ। ਸਰ, ਮੇਰਾ ਨਾਮ ਭੁਪਿੰਦਰ ਕੌਰ ਹੈ। ਮੇਰੇ ਹਸਬੰਡ ਦੇ ਕਿਸੇ ਔਰਤ ਨਾਲ ਨਾਜਾਇਜ਼ ਸੰਬੰਧ ਹੈ ਤੇ ਉਹ ਕੀ ਕਰਦੇ, ਮੇਰੇ ਹਸਬੰਡ ਮੈਨੂੰ ਕੁੱਟਮਾਰ, ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਅਗਲੇ ਦਿਨ ਇਹਨਾਂ ASI ਸਾਹਿਬ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ। ਸਰ, ਮੈਂ ਸਭ ਕੋਲ ਗੁਹਾਰ ਲਗਾਈ, ਮੇਰੀ ਕਿਤੇ ਸੁਣਵਾਈ ਨਹੀਂ ਹੋਈ ਔਰ ਇਹ ਸਰਹਾਲੀ ਥਾਣਾ ਕਦੇ ਵੀ ਹੋਂਦ ਪ੍ਰਸ਼ਾਸਨ ਜਿਹੜਾ ਕੁਝ ਨਹੀਂ ਕਰ ਰਿਹਾ, ਸਰਹਾਲੀ ਥਾਣਾ ਬਿਲਕੁਲ ਵੀ ਕੁਝ ਨਹੀਂ ਸੀ ਕਰ ਰਿਹਾ ਔਰ ASI ਸਾਹਿਬ ਪੈਸੇ ਦੀ ਮੰਗ ਕਰਦੇ ਸੀ, ਮੇਰੇ ਕੋਲ ਕੁਝ ਨਹੀਂ ਸੀ, ਨਾ ਮੈਂ ਦੇ ਸਕਦੀ ਸੀ। ਮੇਰੇ ਘਰ ਦੀ ਦੂਸਰੀ ਪਾਰਟੀ ਇਹਨਾਂ ਨੂੰ ਪੈਸੇ ਦਿੰਦੇ ਸੀ ਔਰ ਮੇਰੀ ਲਗਾਤਾਰ ਕੁੱਟਮਾਰ ਹੋਈ ਜਾ ਰਹੀ ਸੀ। ਪਰ ਅੱਜ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸਰ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਵੀਰ ਜੀ। ਮੇਰੇ ਨਿੱਕੇ ਨਿੱਕੇ ਬੱਚੇ ਆ ਔਰ ਵਾਹਿਗੁਰੂ ਜੀ ਨੇ ਮੇਰੀ ਬਹੁਤ ਲਾਗੇ ਹੋ ਕੇ ਸੁਣੀ ਹੈ ਜਦੋਂ ਅੱਜ ਇਹਦੀ ਗ੍ਰਿਫਤਾਰੀ ਹੋਈ ਹੈ। ਵੀਰ ਜੀ, ਮੈਂ ਬਹੁਤ ਖੁਸ਼ ਹਾਂ ਵੀਰੇ। ਬਸ ਵੀ।
ਕੀ ਗੱਲਬਾਤ ਕਰਨਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ ਔਰ ਵਸਨੀਕ ਮੈਂ ਸਰਹਾਲੀ ਕਲਾਂ ਦੀ ਪੱਤੀ ਪੁੱਲਿਆਂ ਦੀ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਮੈਂ ਪਿਛਲੇ ਕੁਝ 4-5 ਮਹੀਨਿਆਂ ਤੋਂ ਵੀਡੀਓ ਵਾਇਰਲ ਕਰ ਰਹੀ ਸੀ ਆਪਣੇ, ਜਿਹਦੇ ਵਿੱਚ ਮੈਂ ਸਮਾਜ ਵਾਲਿਆਂ ਕੋਲ, ਸਮਾਜਿਕ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਗਾ ਰਹੀ ਸੀ।
ਕਿਹੜੀ ਗੱਲਾਂ?
ਜਿਹਦਾ ਕਾਰਨ ਇਹ ਸੀ ਕਿ ਜਿਹੜੇ ਮੇਰੇ ਹਸਬੰਡ ਸਰਦਾਰ ਸੁਖਚੈਨ ਸਿੰਘ ਜੀ, ਉਹਨਾਂ ਦੇ ਕਿਸੇ ਔਰਤ ਦੇ ਨਾਲ, ਜਿਹਦੇ ਦੱਸਣ ਅਨੁਸਾਰ ਉਹ ਆਪਣੇ ਆਪ ਨੂੰ ਡਾਕਟਰ ਦੱਸਦੀ ਹੈ, ਡਾਕਟਰ ਕਿਰਨਦੀਪ ਕੌਰ ਦੇ ਨਾਲ ਨਾਜਾਇਜ਼ ਸੰਬੰਧ ਹੈ, ਜਿਸ ਨੂੰ ਅੱਜ ਇੱਕ ਸਾਲ ਹੋ ਚੁੱਕਿਆ ਆ ਔਰ ਇਸ ਟਾਈਮ ਵੀ ਉਹ ਉਸ ਔਰਤ ਨਾਲ ਮੌਜੂਦ ਨੇ। ਤੇ ਇਹ ASI Harjeet Singh ji ਕੋਲ ਮੇਰਾ ਕੇਸ ਸੀਗਾ ਸਰਹਾਲੀ ਥਾਣੇ ਦੇ ਵਿੱਚ। ਮੇਰੀ ਇੱਥੇ ਸੁਣਵਾਈ ਨਹੀਂ ਸੀ ਹੁੰਦੀ ਵੀਰ ਜੀ। ਮੇਰੇ ਨਾਲ ਡੋਮੈਸਟਿਕ ਵਾਇਲੈਂਸ ਲਗਾਤਾਰ ਹੋ ਰਿਹਾ, ਹਰ 10 ਦਿਨ ਬਾਅਦ ਹੋ ਰਿਹਾ। ਜਿਸ ਦਿਨ ਕੁੱਟਮਾਰ ਹੁੰਦੀ, ਉਸ ਤੋਂ ਅਗਲੇ ਦਿਨ ਉਹਨਾਂ ਨੂੰ ਪੈਸਾ ਦੇ ਦਿੱਤਾ ਜਾਂਦਾ ਸੀ। ਔਰ ਮੇਰੇ FIR ਹੋਈ ਸਰਦਾਰ ਸੁਖਚੈਨ ਸਿੰਘ ਮੇਰਾ ਘਰ ਵਾਲਾ ਔਰ ਪਲੱਸ ਸ਼੍ਰੀਮਤੀ ਰਮੇਸ਼ ਕੌਰ ਮੇਰੀ ਸੱਸ ਦੇ ਉੱਪਰ FIR ਹੋਣ ਦੇ ਬਾਵਜੂਦ ਅਰੈਸਟ ਨਹੀਂ ਹੈ ਔਰ ਪਲੱਸ ਅਰੈਸਟ ਦੇ ਲਈ ASI ਸਾਹਿਬ ਨੇ 50,000 ਦੀ ਮੰਗ ਕੀਤੀ ਸੀ ਔਰ ਅਰੈਸਟ ਨਾ ਕਰਨ ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਉਹਨਾਂ ਨੂੰ 20,000 ਰੁਪਇਆ ਉਦੋਂ ਦਿੱਤਾ। ਔਰ 29 ਅਪ੍ਰੈਲ ਨੂੰ ਮੇਰੀ ਕੁੱਟਮਾਰ ਹੋਈ, 30 ਅਪ੍ਰੈਲ ਨੂੰ ਪੈਸੇ ਦਿੱਤੇ ਗਏ। 7 ਮਈ ਨੂੰ ਕੁੱਟਮਾਰ ਹੋਈ, 8 ਮਈ ਨੂੰ ਪੈਸੇ ਦਿੱਤੇ ਗਏ। 17 ਮਈ ਨੂੰ ਕੁੱਟਮਾਰ ਹੋਈ, 18 ਮਈ ਨੂੰ ਪੈਸੇ ਦਿੱਤੇ ਗਏ। ਈਵਨ ਜਦੋਂ ਕੁੱਟਮਾਰ ਤੋਂ ਬਾਅਦ ਮੈਂ ਸਰਹਾਲੀ ਥਾਣੇ 'ਚ ਦਰਖਾਸਤ ਦੇਣ ਆਉਂਦੀ ਹਾਂ, ਮੇਰੀ ਹਰਜੀਤ ਸਿੰਘ ਜੀ ਵੱਲੋਂ ਦਰਖਾਸਤ ਵੀ ਨਹੀਂ ਲਿਖੀ ਜਾਂਦੀ ਔਰ ਮੈਨੂੰ DC ਸਾਹਿਬ ਦੇ ਪੇਸ਼ ਹੋ ਕੇ ਹਰ ਹਰ ਇੱਕ ਜਗ੍ਹਾ ਤੇ ਮੈਂ ਚਿੱਠੀਆਂ ਕੱਢ ਚੁੱਕੀ ਹਾਂ।
ਅੱਜ ਇਹ ਫੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਮੈਂ ਇਹ ਫੜੇ ਗਏ ਨੇ ਤਾਂ ਮੈਂ ਇੰਨੀ ਕੁ ਖੁਸ਼ ਹਾਂ ਨਾ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਇਹ ਦਰਿੰਦਾ ਇਨਸਾਨ ਸੀਗਾ। ਇਹ ਇਸ ਜੋ ਇਹਨੂੰ ਸੇਵਾ ਦਿੱਤੀ ਗਈ ਸੀ, ਉਸ ਦੇ ਕਾਬਿਲ ਨਹੀਂ ਸੀਗਾ। ਇਹਨੂੰ ਰੱਬ ਦਾ ਡਰ ਭੁੱਲ ਚੁੱਕਿਆ ਸੀਗਾ ਔਰ ਮੈਂ ਇੱਕ ਨਿਹੱਥੀ, ਇੱਕ ਬੇਸਹਾਰਾ ਔਰਤ ਹੋਣ ਦੇ ਕਰਕੇ ਮੈਂ ਬਹੁਤ ਮਦਦ ਦੀ ਗੁਹਾਰ ਲਗਾਈ, ਪਰ ਇਸ ਬੰਦੇ ਨੇ ਮਤਲਬ ਅੱਜ ਮੈਂ ਬਹੁਤ
ਕੀ ਗੱਲਬਾਤ ਹੈ ਸਾਰੀ?
ਸਾਡਾ ਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਸਰਹਾਲੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਮੈਂ।
ਕੀ ਗੱਲਬਾਤ ਹੈ ਸਾਰੀ?
ਗੱਲਬਾਤ ਸਾਡੀ ਇਹ ਸੀ ਕਿ ਸਾਡੀ ਜੱਦੀ ਜ਼ਮੀਨ ਸੀ, ਸਾਡੀ ਜ਼ਮੀਨ ਜੱਦੀ ਪਿੰਡ ਠੱਠੀਆਂ ਮਹੰਤਾਂ ਦੇ ਲਾਗੇ ਆ, ਪੈਂਦਾ ਰਕਬਾ ਦਰਗਾਹਪੁਰ ਸਰਕੀ ਦੇ ਵਿੱਚ 10 ਕਨਾਲਾਂ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਕਣਕ ਬੀਜੀ ਸੀ ਆਪਦੀ ਤੇ ਅਸੀਂ ਆਪਦੀ ਕਣਕ ਕੱਟਣ ਗਏ ਆ ਜੀ ਤੇ ਦੂਜੇ ਬੰਨੇ ਸਾਡੇ ਚਾਚਾ ਤੋਂ ਜ਼ਮੀਨ ਬੈ ਲਈ ਆ ਸਤਕਾਰ ਪੈਲਸ ਵਾਲੇ ਜਗਜੀਤ ਸਿੰਘ ਉਹਨਾਂ ਨੇ, ਠੀਕ ਹੈ ਜੀ। ਉਹਨਾਂ ਨੇ ਜ਼ਮੀਨ ਉਹਨਾਂ ਤੋਂ ਬੈ ਲਈ ਆ ਤੇ ਉਹ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ ਪੁਲਿਸ ਦੇ ਨਾਲ ਰਲ ਕੇ। ਤੇ ਇਹ ਰਣਜੀਤ ਸਿੰਘ ਜਿਹੜਾ ਵਾ, ਇਹਨੇ ਸਾਡੀ ਕਣਕ ਵਢਵਾਈ ਆ, ਅੱਧੀ ਕਣਕ ਇਹਨਾਂ ਸਾਡੀ ਵਢਾਈ ਆ।